ਹਰਮਨ ਪਿਆਰੇ ਐਮਐਲਏ ਕਾਲਾ ਢਿੱਲੋਂ ਜੀ, ਗੁਰਕੀਰਤ ਕੋਟਲੀ ਜੀ, ਲਖਵਿੰਦਰ ਲੱਖਾ ਜੀ ਤੇ ਸਟੇਜ ਤੇ ਬਿਰਾਜਮਾਨ ਹੋਰ ਜਿਹੜੇ ਕਾਂਗਰਸ ਦੇ ਲੋਕਲ ਉੱਘੇ ਨੇਤਾ ਨੇ ਤੇ ਸਭ ਤੋਂ ਵੱਧ ਧਨੌਲਾ ਦੇ ਵਾਸੀ ਤੇ ਸਾਡੀਆਂ ਬੀਬੀਆਂ ਤੇ ਭੈਣਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤਾ ਗੱਲਾਂ ਨਹੀਂ ਕਰਨੀਆਂ। ਕਹਿੰਦੇ ਨੇ ਜੇ ਸਵੇਰ ਦਾ ਭੁੱਲਿਆ ਆਥਣ ਨੂੰ ਘਰੇ ਆ ਜੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ, ਉਹਨੂੰ ਇਹ ਕਹਿ ਲਓ ਵੀ ਆਪਦੇ ਘਰੇ ਆ ਗਿਆ। ਤੋ ਇਸ ਕਰਕੇ ਅੱਜ ਮਿਊਨਿਸਪਲ ਕਮੇਟੀ ਦੇ ਜਿਹੜੇ ਉਪ ਪ੍ਰਧਾਨ ਨੇ, ਉਹ ਆਪਦੇ ਘਰੇ ਵਾਪਸ ਆ ਰਹੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਵੀ ਆਖਦਾ ਤੇ ਵਧਾਈ ਵੀ ਦਿੰਦਾ ਤੁਹਾਨੂੰ ਸਾਰਿਆਂ ਨੂੰ, ਜਿਨ੍ਹਾਂ ਨੇ ਉਹਨਾਂ ਨੂੰ ਕੋਸ਼ਿਸ਼ ਕੀਤੀ ਹੋਣੀ ਹੈ ਕਿ ਭਾਈ ਆਪਾਂ ਆਪਦੇ ਘਰੇ ਚੱਲੀਏ। ਆਪਾਂ ਸਾਰੇ ਜ਼ਿਮੀਂਦਾਰ ਆ, ਕਈ ਵਾਰੀ ਆਪਾਂ ਵੱਲਾਂ ਲਾਉਂਦੇ ਆ ਤੇ ਕੋਈ ਵੱਲ ਕੌੜੀ ਵੀ ਨਿਕਲ ਆਉਂਦੀ ਸਾਡੀ ਵੱਲ ਲਾਈ, ਉਹਦੇ ਸਾਡਾ ਕੋਈ ਕਸੂਰ ਨਹੀਂ ਹੁੰਦਾ। ਅਸੀਂ ਤਾਂ ਆਪਦੇ ਜਿਹੜੇ ਚੱਜ ਦੀਆਂ ਵੱਲਾਂ ਲਾਈਆਂ ਹੁੰਦੀਆਂ। ਪਰ ਇਹ ਵੀ ਪਤਾ ਹੋਣਾ ਚਾਹੀਦਾ ਕਿ ਅਸੀਂ ਕੌੜੀ ਵੱਲ ਨੂੰ ਪੱਟ ਵੀ ਛੇਤੀ ਦਿੰਦੇ ਹਾਂ, ਜਦੋਂ ਪਹਿਲਾ ਚਿੱਬੜ ਵੇਹਨੇ ਆ ਵੀ ਇਹ ਤਾਂ ਕੌੜੇ ਚਿੱਬੜਾਂ ਦੀ ਵੱਲ ਹੈ, ਤੇ ਆਪਾਂ ਫਿਰ ਪੱਟ ਕੇ ਪਾਸੇ ਕਰਦੇ ਹਾਂ। ਤੇ ਮੈਨੂੰ ਲੱਗਦਾ ਹੈ ਤੁਸੀਂ ਜਿਹੜੀ ਵੱਲ ਬੀਜੀ ਸੀ 2022 ਦੇ ਵਿੱਚ, ਕੌੜੀ ਨਿਕਲੀ ਤੇ 27 ਦੇ ਵਿੱਚ ਤੁਸੀਂ ਉਹਨੂੰ ਪੱਟ ਵੀ ਦਿਓਗੇ। ਕਾਂਗਰਸ ਪਾਰਟੀ ਇਹੋ ਜਿਹੀ ਹੈ, ਮੈਂ ਕਾਂਗਰਸ 'ਚ ਕਿਉਂ ਆ, ਮੈਨੂੰ ਕੀ ਲੋੜ ਹੈ ਕਾਂਗਰਸ ਦੇ ਵਿੱਚ? ਸਭ ਤੋਂ ਵੱਡੀ ਗੱਲ ਹੈ ਕਿ ਕਾਂਗਰਸ ਧਰਮਾਂ ਤੋਂ ਉੱਤੇ ਪਾਰਟੀ ਹੈ। ਕਿਸੇ ਧਰਮ ਦੇ ਵਿੱਚ ਬੰਦਾ ਜਿਹੜਾ ਹੋਵੇ, ਉਹ ਕਾਂਗਰਸ ਪਾਰਟੀ ਦੇ ਵਿੱਚ welcome ਹੈ। ਕਾਂਗਰਸ ਪਾਰਟੀ ਦਾ ਮੈਂਬਰ ਹੋ ਸਕਦਾ ਹੈ, ਕਾਂਗਰਸ ਪਾਰਟੀ ਦਾ ਰਾਸ਼ਟਰਪਤੀ ਹੋ ਸਕਦਾ ਹੈ, ਕਾਂਗਰਸ ਪਾਰਟੀ 'ਚ ਪ੍ਰਧਾਨ ਮੰਤਰੀ ਹੋ ਸਕਦਾ ਹੈ, ਕਾਂਗਰਸ ਪਾਰਟੀ ਦੇ ਵਿੱਚ ਕੋਈ ਵੀ ਅਹੁਦਾ ਹਾਸਲ ਕਰ ਸਕਦਾ ਹੈ। ਦੂਜੀ ਗੱਲ ਜਿਹੜੀ ਹੈ, ਕਾਂਗਰਸ ਪਾਰਟੀ ਜਾਤਾਂ ਪਾਤਾਂ ਤੋਂ ਉੱਤੇ ਹੈ। ਤੁਸੀਂ ਹੁਣੇ ਵੇਖਿਆ ਹੋਣਾ, ਤਿੰਨ ਬਹੁਤ ਵੱਡੇ ਜਿਹੜੇ ਨੇ ਉਹ ਇਨਸੀਡੈਂਟ ਹੋਏ ਨੇ ਭਾਰਤ ਦੇ ਵਿੱਚ। ਭਾਰਤ ਦੇ ਮੁੱਖ ਨਿਆਂਪਾਲ ਜਿਹੜੇ ਚੀਫ ਜਸਟਿਸ ਜਿਹਨੂੰ ਕਹਿੰਦੇ ਨੇ, ਜਿਹੜੇ ਕਿਸੇ ਨੂੰ ਫਾਂਸੀ ਦੇ ਸਕਦੇ ਨੇ, ਜਿਹੜੇ ਪ੍ਰਧਾਨ ਮੰਤਰੀ ਨੂੰ ਅਨਸੀਟ ਕਰ ਸਕਦੇ ਨੇ, ਜਿਹੜੇ ਕੁਝ ਵੀ ਕਰ ਸਕਦੇ ਨੇ, ਉਹਨਾਂ ਦੇ ਉੱਤੇ ਕਿਸੇ ਨੇ ਭਰੀ ਅਦਾਲਤ ਦੇ ਵਿੱਚ ਜੁੱਤਾ ਸਿੱਟਿਆ। ਕਿਉਂ ਸਿੱਟਿਆ? ਕਿਉਂਕਿ ਉਹ ਇੱਕ ਪਾਰਟਿਕੂਲਰ ਕਾਸਟ ਨੂੰ ਬਿਲੋਂਗ ਕਰਦੇ ਨੇ। ਇਸੇ ਤਰ੍ਹਾਂ ਰਾਏਬਰੇਲੀ ਦੇ ਵਿੱਚ ਕੁੱਟ-ਕੁੱਟ ਕੇ ਮੁੰਡੇ ਨੂੰ ਮਾਰਿਆ ਬਾਲਮੀਕੀਆਂ ਦੇ ਨੂੰ। ਉਹਨੂੰ ਕਿਹਾ ਤੂੰ ਇਹ ਕਹਿ, ਉਹ ਕਹਿੰਦਾ ਰਿਹਾ ਮਰਦੇ ਦਮ ਤੱਕ, ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ। ਉਹ ਵੀ ਜਾਤ ਤੇ ਆਧਾਰਿਤ ਜਿਹੜਾ ਉਹਦਾ ਕਤਲ ਕੀਤਾ ਗਿਆ। ਆ ਪਿੱਛੇ ਜਿਹੇ ਹਰਿਆਣੇ ਦੇ ਵਿੱਚ 4-5 ਸਾਲ ਪਹਿਲਾਂ ਬਹੁਤ ਵੱਡਾ ਪੁਲਿਸ ਅਫਸਰ, ਅੱਜ ਅਸੀਂ ਉਹਦੇ ਘਰੇ ਜਾ ਕੇ ਆਏ ਹਾਂ, ਬਹੁਤ ਵੱਡਾ ਪੁਲਿਸ ਅਫਸਰ, ਐਡੀਸ਼ਨਲ ਡਾਇਰੈਕਟਰ ਜਨਰਲ, ਸਤਾਇਆ ਹੋਇਆ ਬੀਜੇਪੀ ਦੇ ਰਾਜ ਦੇ ਵਿੱਚ, ਕਿਉਂਕਿ ਬੀਜੇਪੀ ਦੇ ਰਾਜ ਦੇ ਵਿੱਚ ਜਾਤਾਂ ਪਾਤਾਂ ਤੇ ਧਰਮਾਂ ਤੋਂ ਬਿਨਾਂ ਕੋਈ ਗੱਲ ਨਹੀਂ ਹੁੰਦੀਗੀ। ਸਮਾਜ ਨੂੰ ਜਾਤਾਂ ਪਾਤਾਂ 'ਚ ਵੰਡਿਆ ਜਾਂਦਾ ਹੈ, ਸਮਾਜ ਨੂੰ ਧਰਮ ਦੇ ਉੱਤੇ ਵੰਡਿਆ ਜਾਂਦਾ ਹੈ। ਉਹਨਾਂ ਜਾਤਾਂ ਪਾਤਾਂ ਦੀ ਵੰਡ ਦਾ ਸਤਾਇਆ ਹੋਇਆ ਐਡੀਸ਼ਨਲ ਡਾਇਰੈਕਟਰ ਜਨਰਲ ਪੁਲਿਸ, ਜਿਹਦੀ ਘਰਵਾਲੀ ਆਪ ਕਮਿਸ਼ਨਰ ਤੋਂ ਉੱਤੇ ਲੱਗੀ ਹੋਈ ਹੈ, ਗੋਲੀ ਮਾਰ ਕੇ ਮਰ ਗਿਆ।
ਉਹਨਾਂ ਦੇ ਨੌਜਵਾਨ ਬੱਚੇ ਜਿਹੜੇ ਆ ਉੱਥੇ ਰੋਂਦੇ ਨਹੀਂ ਸੀ ਝੱਲੇ ਜਾਂਦੇ ਅੱਜ। ਸੋ ਇਸ ਕਰਕੇ ਕਾਂਗਰਸ ਪਾਰਟੀ ਇਹ ਤੋਂ ਉੱਤੇ ਹੈ। ਤੀਜੀ ਗੱਲ, ਆਪਾਂ ਜਿੱਥੇ ਵੀ ਖੜੇ ਆ, ਖੇਤੀ ਦੇ ਵਿੱਚ, ਬੈਂਕਾਂ ਦੇ ਵਿੱਚ, ਫੌਜ ਦੇ ਵਿੱਚ, ਅਟਰੋਸਿਟੀ ਜਿਹੜੀਆਂ ਗਰੀਬ ਜਨਤਾ ਦੇ ਉੱਤੇ ਕੋਈ ਤਸ਼ੱਦਦ ਹੁੰਦਾ ਉਹਦੇ ਵਾਸਤੇ, ਪੜਨ ਦੇ ਵਿੱਚ, ਰੋਟੀ ਵਾਸਤੇ, ਸਿਹਤ ਸੇਵਾਵਾਂ ਵਾਸਤੇ, ਇਹ ਸਾਰੇ ਥਾਵਾਂ ਦੇ ਉੱਤੇ ਭਾਰਤ ਨੂੰ ਤੇ ਪੰਜਾਬ ਨੂੰ ਕਾਂਗਰਸ ਲੈ ਕੇ ਗਈ ਹੈ। ਅੱਜ ਸਾਡੀਆਂ ਉਦਾਹਰਨਾਂ ਬਿਹਾਰ ਦੇ ਵੀ ਦਿੱਤੀਆਂ ਜਾਂਦੀਆਂ ਨੇ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਪੰਜਾਬ ਨੂੰ ਚੱਕਿਆ ਸੀ, ਉਸ ਤਰ੍ਹਾਂ ਅਸੀਂ ਪਾਵਰ 'ਚ ਆ ਗਏ ਤਾਂ ਪੰਜਾਬ ਨੂੰ ਚੱਕਾਂਗੇ। ਕਹਿਣ ਵਾਲੇ ਗੱਲਾਂ ਹੋਰ ਨੇ, ਪਰ ਕਰਦੇ ਗੱਲਾਂ ਕਾਂਗਰਸ ਦੀਆਂ ਨੇ। ਇਸ ਕਰਕੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਸੁੰਦਰੀ ਵਰਗੇ ਜਿਹੜੇ ਆਪਣੇ ਵੀਰ ਹੈਗੇ ਨੇ, ਇਹ ਜਿਹੜੇ ਮੁੰਦਰੀ ਵਰਗੇ ਆਪਣੇ ਆ ਗਏ ਨੇ ਘਰ ਵਾਪਸ, ਤੇ ਇਹਨਾਂ ਨੂੰ ਜੀ ਆਇਆਂ। ਤੇ ਬਾਕੀ ਮੈਂ ਵੇਖਦਾ ਕਿ ਜਿੱਥੇ ਕਹਿੰਦੇ ਨੇ ਜਦੋਂ ਬੀਬੀਆਂ ਤੁਰ ਪੈਣ ਕਿਸੇ ਪਾਸੇ, ਤੇ ਫਿਰ ਉਹ ਪਾਰਟੀ ਜਿਹੜੀ ਆਪੇ ਵੱਧਦੀ ਫੁੱਲਦੀ ਹੈ। ਕਾਂਗਰਸ ਦਾ ਪਰਿਵਾਰ ਦਿਨੋਂ ਦਿਨ ਵਧੇਗਾ ਔਰ 27 ਤੱਕ ਇਹ ਸਾਰੇ ਦਾ ਸਾਰਾ ਪੰਜਾਬ ਜਿਹੜਾ ਉਹ ਕਾਂਗਰਸ ਦੇ ਪਰਿਵਾਰ ਵਿੱਚ ਸ਼ਾਮਲ ਹੋਣ ਨੂੰ ਤਿਆਰ ਹੈ। ਇਹਨਾਂ ਗੱਲਾਂ ਦੇ ਨਾਲ ਇੱਕ ਵਾਰੀ ਫੇਰ ਮੈਂ ਘਰ ਵਾਪਸੀ ਤੇ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਜੀ ਆਇਆਂ ਵੀ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸ੍ਰੀ ਹਰਦੀਪ ਸਿੰਘ ਕਿੰਗਰਾ ਜੀ ਦਾ, ਜਿਹੜੇ ਪੰਜਾਬ ਕਾਂਗਰਸ ਦੇ ਸਪੋਕਸਮੈਨ ਨੇ। ਬੜੇ ਚੰਦ ਸ਼ਬਦਾਂ ਦੇ ਵਿੱਚ ਇਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਮੈਂ ਬੇਨਤੀ ਕਰਾਂ ਇਸ ਹਲਕੇ ਦੀ ਆਨ ਤੇ ਸ਼ਾਨ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਐਮਐਲਏ, ਜ਼ਿਲ੍ਹਾ ਪ੍ਰਧਾਨ ਕਾਂਗਰਸ, ਉਹ ਆ ਕੇ ਆਪਣੀਆਂ ਹਾਜ਼ਰੀਆਂ ਲਵਾਉਣ। ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ।
ਮੰਚ ਤੇ ਬਿਰਾਜਮਾਨ ਪੰਜਾਬ ਪ੍ਰਦੇਸ਼ ਕਾਂਗਰਸ ਦੇ ਇੰਚਾਰਜ, ਆਲ ਇੰਡੀਆ ਕਾਂਗਰਸ ਕਮੇਟੀ ਬਣੇ ਜੋ ਲੱਗੇ ਨੇ, ਸ੍ਰੀ ਰਵਿੰਦਰ ਡਾਲਵੀ ਜੀ, ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਜੋ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਨੇ, ਸਰਦਾਰ ਗੁਰਕੀਰਤ ਸਿੰਘ ਜੀ ਕੋਟਲੀ, ਮੇਰਾ ਬਹੁਤ ਹੀ ਸਤਿਕਾਰਯੋਗ ਭਰਾ ਪਾਇਲ ਤੋਂ ਐਕਸ ਐਮਐਲਏ ਜੋ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਵੀ ਨੇ ਖੰਨਾ ਦੇ, ਲਖਵੀਰ ਸਿੰਘ ਲੱਖਾ ਜੀ, ਸਾਡੇ ਬਲਾਕ ਪ੍ਰਧਾਨ ਸਾਹਿਬ ਸੁਰਿੰਦਰਪਾਲ ਬਾਲਾ ਜੀ, ਸਿਟੀ ਪ੍ਰਧਾਨ ਅਜੇ ਕੁਮਾਰ ਜੀ ਐਮਸੀ, ਤੇ ਮੰਚ ਤੇ ਬਿਰਾਜਮਾਨ ਦਰਜਾ ਬਦਰਜਾ ਜੋ ਵੀ ਪਾਰਟੀ ਦੇ ਆਗੂ ਸਾਹਿਬਾਨ ਨੇ, ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਵੀ ਸਾਡੇ ਖੜੇ ਸੁਮੇਧ ਸਿੰਘ ਡਹਿਰੀ ਵਾਲਾ ਜੀ, ਪੰਡਾਲ 'ਚ ਬਿਰਾਜਮਾਨ ਮੇਰੀਆਂ ਬਹੁਤ ਹੀ ਸਤਿਕਾਰਯੋਗ ਮਾਵਾਂ, ਮੇਰੀਆਂ ਭੈਣਾਂ, ਬਜ਼ੁਰਗ, ਨੌਜਵਾਨ, ਸਾਡੇ ਯੂਥ ਕਾਂਗਰਸ ਦੇ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡਾ ਜਿਹੜਾ ਪਰਿਵਾਰ ਦੇ ਵਿੱਚ ਇੱਕ ਬੜਾ ਵੱਡਾ ਵਾਧਾ ਹੋ ਰਿਹਾ ਹੈ। ਸੁਖਵਿੰਦਰ ਕੁਮਾਰ, ਜਿਹੜੇ ਸੁਖਵਿੰਦਰ ਸਿੰਘ ਜਿਹੜੇ ਮੁੰਦਰੀ ਜੀ ਐਮਸੀ ਨੇ, ਉਹ ਅੱਜ ਕਾਂਗਰਸ ਪਾਰਟੀ 'ਚ ਆਪਣੇ ਸਾਥੀਆਂ ਸਮੇਤ ਜੁਆਇਨ ਕਰ ਰਿਹਾ। ਮੈਂ ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ, ਇਸ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਜੀ ਆਇਆਂ ਕਹਿਣਾ।
ਜਦੋਂ ਕੋਈ ਸਰਕਾਰ ਹੁੰਦੀ ਹੈ, ਉਦੋਂ ਤਾਂ ਹਰ ਕੋਈ ਆ ਜਾਂਦਾ ਹੈ, ਪਰ ਜਦੋਂ ਅਜੇ ਸਾਲ ਦਾ, ਜਿਵੇਂ ਸਰਕਾਰ ਦਾ ਸਵਾ ਸਾਲ ਬਾਕੀ ਪਿਆ, ਜਦੋਂ ਅਜਿਹੇ ਸਮੇਂ ਤੇ ਜਦੋਂ ਲੋਕ ਉਸ ਪਾਰਟੀ ਨੂੰ ਛੱਡ ਛੱਡ ਕੇ ਦੂਜੀ ਪਾਰਟੀ ਚ ਆਉਣ, ਤਾਂ ਤੁਸੀਂ ਉਸ ਦਾ ਅੰਦਾਜ਼ਾ ਆਪ ਲਾ ਸਕਦੇ ਹੋ ਵੀ ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ, ਉਸ ਪਾਰਟੀ ਦੇ ਵਰਕਰਾਂ ਦੇ ਹਾਲਾਤ ਕਿਹੋ ਜਿਹੇ ਨੇ। ਸੁਖਵਿੰਦਰ ਸਿੰਘ ਮੁੰਦਰੀ ਤਾਂ ਫੇਰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਜੇ ਕੋਈ ਆਮ ਵਰਕਰ ਹੋਊ ਤਾਂ ਕੀ ਹਾਲ ਹੋਊਗਾ? ਤੁਸੀਂ ਤਾਂ ਮੇਰੇ ਨਾਲੋਂ ਵੱਧ ਜਾਣਦੇ ਹੋ, ਕਿਉਂਕਿ ਆਪਾਂ ਸਾਰੇ ਜੋ ਵੀ ਸਮੱਸਿਆਵਾਂ ਨੇ ਆਪਣੇ ਪਿੰਡੇ ਤੇ ਹੰਢਾ ਰਹੇ ਹਾਂ। ਬੜੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ, ਚਾਹੇ ਉਹ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਹੋਵੇ, ਚਾਹੇ ਉਹ ਹੈਲਥ ਐਜੂਕੇਸ਼ਨ ਨੂੰ ਲੈ ਕੇ ਹੋਵੇ, ਚਾਹੇ ਲਾਅ ਐਂਡ ਆਰਡਰ ਦੀ ਗੱਲ ਹੋਵੇ, ਚਾਹੇ ਸਾਡੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗੱਲ ਹੋਵੇ, ਤੇ ਲੇਕਿਨ ਅੱਜ ਇੱਕ ਵੀ ਵਾਅਦਾ ਜਿਹੜਾ ਉਹ ਪੂਰਾ ਨਹੀਂ ਹੋਇਆ। ਤੁਸੀਂ ਹਸਪਤਾਲ ਚਲੇ ਜਾਓ, ਮੈਂ ਪਿੱਛੇ ਜਿਹੇ ਹਸਪਤਾਲ ਤੋਂ ਜਿਹੜੇ ਸਿਵਲ ਸਰਜਨ ਤੋਂ ਇੱਕ ਰਿਪੋਰਟ ਮੰਗੀ ਸੀ, ਮੈਨੂੰ ਡਿਟੇਲ ਦਿਓ ਸਾਡੇ ਜ਼ਿਲ੍ਹੇ ਦੇ ਹਸਪਤਾਲਾਂ ਦੇ ਸਟਾਫ ਦਾ ਕੀ ਸਟੇਟਸ ਹੈ। ਤਾਂ ਬਰਨਾਲੇ ਦੇ ਹਸਪਤਾਲ ਦੇ ਵਿੱਚ 80 ਡਾਕਟਰਾਂ ਦੀਆਂ ਪੋਸਟਾਂ ਨੇ, ਸਿਰਫ 40 ਨੇ, 40 ਡਾਕਟਰ ਹੀ ਹੈ ਨਹੀਂ। ਦੱਸੋ ਕੀ ਇਲਾਜ ਹੋਊਗਾ ਉੱਥੇ? ਨਰਸਿੰਗ ਦੀਆਂ ਅੱਧੀਆਂ ਪੋਸਟਾਂ ਹੈ ਨਹੀਂ, ਜਿਹੜੇ ਵਾਰਡ ਬੁਆਏ ਹੁੰਦੇ ਉਹ ਹੈ ਹੀ ਨਹੀਂ। ਅਜਿਹੇ ਹਾਲਾਤ ਪੈਦਾ ਕਰਤੇ ਇਹਨਾਂ ਨੇ। ਸਕੂਲਾਂ ਚਲੇ ਜਾਓ, ਜ਼ਿਆਦਾਤਰ ਸਾਡੇ ਮੱਧ ਵਰਗ ਦੇ ਗਰੀਬ ਪਰਿਵਾਰਾਂ ਦੇ ਬੱਚੇ ਗਵਰਨਮੈਂਟ ਸਕੂਲਾਂ 'ਚ ਪੜ੍ਹਦੇ ਨੇ, ਲੇਕਿਨ ਉੱਥੇ ਹੈੱਡਮਾਸਟਰ ਨਹੀਂ, ਉੱਥੇ ਟੀਚਰ ਨਹੀਂ, ਸਾਡੇ ਬੱਚਿਆਂ ਨੂੰ ਉਹੋ ਜਿਹੀਆਂ ਸੁਵਿਧਾਵਾਂ ਨਹੀਂ ਮਿਲਦੀਆਂ। ਤਾਂ ਮੈਂ ਜ਼ਿਆਦਾ ਲੰਬਾ ਨਾ ਜਾਂਦਾ ਹੋਇਆ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹਨੇ ਹਮੇਸ਼ਾ ਗਰੀਬਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ ਖਿਆਲ ਰੱਖਿਆ। ਜਦੋਂ ਵੀ ਕਾਂਗਰਸ ਦਾ ਰਾਜ ਸੀ ਤਾਂ ਇੱਥੇ ਹਰ ਇੱਕ ਬੰਦਾ ਸੌਖੀ ਰੋਟੀ ਖਾਂਦਾ ਸੀ, ਖੁਸ਼ਹਾਲ ਸੀ। ਲੇਕਿਨ ਅੱਜ ਚਾਹੇ ਕੋਈ ਕਿੱਡਾ ਹੀ ਵੱਡਾ ਜ਼ਿਮੀਂਦਾਰ ਕਿਉਂ ਨਾ ਹੋਵੇ, ਚਾਹੇ ਕਿੱਡਾ ਹੀ ਵੱਡਾ ਵਪਾਰੀ ਕਿਉਂ ਨਾ ਹੋਵੇ, ਲੇਕਿਨ ਅੱਜ ਹਰ ਬੰਦਾ ਇੱਕ ਬੋਝ ਥੱਲੇ ਦੱਬਿਆ ਹੋਇਆ ਹੈ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਜੀ, ਜਿਵੇਂ ਤੁਸੀਂ ਮੇਰਾ 2024 ਦੀ ਜਿਹੜੀ ਜਿਮਨੀ ਚੋਣ ਜਿਤਾ ਕੇ ਸਾਥ ਦਿੱਤਾ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਆਸ਼ੀਰਵਾਦ ਬਣਾਈ ਰੱਖਿਓ, ਸਰਕਾਰ ਬਣ ਲੈਣ ਦਿਓ, ਜੋ ਵੀ ਤੁਹਾਡੀਆਂ ਦਿੱਕਤਾਂ ਨੇ, ਕਿਉਂਕਿ ਮੈਂ ਤੁਹਾਡੇ ਵਿੱਚ ਰਹਿੰਦਾ, ਮੈਂ ਤੁਹਾਨੂੰ ਇਕੱਲੇ ਇਕੱਲੇ ਸਮੱਸਿਆ ਨੂੰ ਜਾਣਦਾ ਵੀ ਕਿਸ ਹਲਕੇ ਦੀ ਕੀ ਸਮੱਸਿਆ ਹੈ, ਗਰੀਬ ਦੀ ਕੀ ਸਮੱਸਿਆ, ਕਿਸਾਨ ਦੀ ਕੀ ਸਮੱਸਿਆ ਹੈ, ਮਜ਼ਦੂਰ ਦੀ ਕੀ ਸਮੱਸਿਆ, ਵਪਾਰੀ ਦੀ ਕੀ ਸਮੱਸਿਆ ਹੈ। ਤੇ ਤੁਹਾਡੇ ਵਿੱਚ ਰਹਿ ਕੇ ਜਿਹੜਾ ਤੁਹਾਡੇ ਸੇਵਾਦਾਰ ਬਣ ਕੇ ਤੁਹਾਡੀ ਸੇਵਾ ਕਰੂੰਗਾ। ਔਰ ਮੈਂ ਤੁਹਾਨੂੰ ਭਰੋਸਾ ਦਿਵਾਉਣਾ ਸੁਖਵਿੰਦਰ ਮੁੰਦਰੀ ਜੀ ਨੂੰ ਵੀ ਟਾਈਮ ਆਉਣ ਦਿਓ, ਜੇਕਰ ਸਾਡੀ ਸਰਕਾਰ ਦੇ ਹੁੰਦਿਆਂ ਮੈਂ ਇੱਥੋਂ ਤੁਹਾਡਾ ਨੁਮਾਇੰਦਾ ਹੋਇਆ ਤੇ ਮੇਰਾ ਕੋਈ ਇੱਕ ਵਰਕਰ ਵੀ ਮੈਨੂੰ ਛੱਡ ਕੇ ਵਗ ਗਿਆ ਤਾਂ ਮੈਂ ਸਮਝੂੰਗਾ ਮੈਂ ਫੇਲ ਪੋਲੀਟੀਸ਼ਨ ਹਾਂ, ਤੇ ਮੈਂ ਇੱਕ ਵੀ ਵਰਕਰ ਨੂੰ ਨਮੋਸ਼ ਹੋ ਕੇ ਆਪਣੀ ਪਾਰਟੀ ਤੋਂ ਭੱਜਣ ਨਹੀਂ ਦਊਂਗਾ, ਉਹਨੂੰ ਹਰਟਡ ਨਹੀਂ ਹੋਣ ਦਊਂਗਾ। ਮੇਰਾ ਤੁਹਾਡੇ ਨਾਲ ਵਾਅਦਾ।
ਮੈਂ ਸਾਡੇ ਪੁਰਾਣੇ ਸਾਥੀਆਂ ਨੂੰ ਦੱਸਣਾ ਚਾਹੁੰਦਾ, ਜਿਨ੍ਹਾਂ ਨੇ ਔਖੇ ਵੇਲੇ ਪਾਰਟੀ ਦਾ ਹੱਥ ਥੰਮ ਕੇ ਰੱਖਿਆ, ਪਾਰਟੀਆਂ ਛੱਡੀਆਂ ਨਹੀਂ। ਜਿਮਨੀ ਚੋਣ ਦੇ ਵਿੱਚ ਸਰਕਾਰ ਦਾ ਇੱਕ ਵੱਡਾ ਪ੍ਰੈਸ਼ਰ ਹੋਣ ਦੇ ਬਾਵਜੂਦ ਮੇਰੇ ਬੂਥਾਂ ਤੇ ਬੈਠੇ, ਮੇਰੇ ਪੋਲਿੰਗ ਲਾਏ, ਉਹ ਵੀ ਕਿਸੇ ਗੱਲੋਂ ਇਨਸਿਕਿਉਰ ਨਾ ਫੀਲ ਕਰਨ। ਉਹਨਾਂ ਨੂੰ ਵੀ ਮੈਂ ਭਰੋਸਾ ਦਿੰਦਾ ਵੀ ਉਹਨਾਂ ਨੂੰ ਵੀ ਕਦੇ ਮੈਂ ਨਿਰਾਸ਼ ਨਹੀਂ ਹੋਣ ਦਊਂਗਾ, ਉਹਨਾਂ ਦੇ ਮਾਣ ਸਨਮਾਨ 'ਚ ਕੋਈ ਕਮੀ ਨਹੀਂ ਆਉਣ ਦਊਂਗਾ, ਮੂਹਰਲੀਆਂ ਸਫਾਂ ਦੇ ਵਿੱਚ ਰੱਖੂੰਗਾ ਮੈਂ ਤੁਹਾਨੂੰ। ਇਹ ਵੀ ਤੁਹਾਡੇ ਨਾਲ ਮੈਂ ਅੱਜ ਵਾਅਦਾ ਕਰਦਾ। ਤੇ ਤੁਹਾਡਾ ਕਿਉਂਕਿ ਪਹਿਲਾਂ ਹੀ ਲੇਟ ਹੈ, ਮਾਫੀ ਚਾਹੁੰਦਾ, ਲੇਟ ਹੋ ਗਏ। ਰਾਜਾ ਵੜਿੰਗ ਜੀ ਨੇ ਆਉਣਾ ਸੀਗਾ ਵੀ ਉਹ ਅਚਾਨਕ ਜਿਹੜਾ ਉੱਥੇ ਤਰਨਤਾਰਨ ਅੱਜ ਦਫ਼ਤਰ ਦਾ ਉਦਘਾਟਨ ਕਰਨ ਨੂੰ ਪਤਾ ਜਿਮਨੀ ਚੋਣ ਹੈ, ਉੱਥੇ ਲੇਟ ਹੋ ਗਏ। ਉਹਨਾਂ ਨੇ ਸਰਦਾਰ ਗੁਰਕੀਰਤ ਸਿੰਘ ਕੋਟਲੀ ਹੋਰਾਂ ਦੀ ਡਿਊਟੀ ਲਾਈ ਰਵਿੰਦਰ ਡਾਲਵੀ ਜੀ ਨੂੰ। ਉਹਨਾਂ ਨੇ ਵੀ ਕਿਹਾ, ਮੈਂ ਵੀ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਜੇ ਪ੍ਰਧਾਨ ਜੀ ਨਹੀਂ ਆ ਸਕਦੇ, ਤੁਸੀਂ ਜ਼ਰੂਰ ਆਓ ਤਾਂ ਕਿ ਜਿਹੜਾ ਸਾਡਾ ਪ੍ਰੋਗਰਾਮ ਚੰਗਾ ਹੋ ਸਕੇ। ਤਾਂ ਉਸ ਲਈ ਮੈਂ ਮਾਫੀ ਵੀ ਚਾਹੁੰਦਾ। ਤੇ ਹੁਣ ਮੈਂ ਇੱਕ ਵਾਰੀ ਫੇਰ ਥੋੜਾ ਜ਼ਿਆਦਾ ਸਮਾਂ ਲੈਂਦਾ ਹੋਇਆ ਤੁਹਾਨੂੰ ਇਸ ਗੱਲ ਦਾ ਭਰੋਸਾ ਦਿਵਾਉਂਦਾ ਹੋਇਆ ਵੀ ਸਮਾਂ ਆ ਜਾਵੇ, ਪ੍ਰਮਾਤਮਾ ਕਿਰਪਾ ਕਰੇ, ਤੁਹਾਡੇ ਆਸ਼ੀਰਵਾਦ ਨਾਲ, ਤੁਹਾਡੀਆਂ ਦੁਆਵਾਂ ਨਾਲ, ਤੁਹਾਡੇ ਸਹਿਯੋਗ ਨਾਲ ਜੇ ਮੈਨੂੰ ਦੁਬਾਰਾ ਇੱਥੋਂ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ ਤਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਮੈਂ ਇੱਕ ਐਮਐਲਸੀ ਦਾ ਇੱਕ ਸਧਾਰਨ ਵਰਕਰ ਵੀ ਮੈਂ ਨਿਰਾਸ਼ ਨਹੀਂ ਹੋਣ ਦਊਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਜਿੰਦਾਬਾਦ!